ਜਿਹੜੀ ਕੇਂਦਰ ਦੀ ਮੋਦੀ ਸਰਕਾਰ ਹੈ, ਜਿਹੜੀ ਗੁੰਗੀ ਤੇ ਬਹਿਰੀ ਹੈ, ਵੀਰਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੀ ਹੈ। ਸਾਡੀਆਂ ਨਸਲਾਂ ਨੇ ਉਹਨਾਂ ਦੇ ਭਵਿੱਖ ਦੀ, ਇਹਨਾਂ ਨੇ ਸਾਨੂੰ ਬੇਜ਼ਮੀਨੇ ਕਰਨਾ ਹੈ।
ਕਿਸਾਨ ਨਹੀਂ, ਇਹ ਖਾਲਿਸਤਾਨੀ ਹੈ ਇਹ।
ਮੈਂ ਹਿੱਕ ਤੇ ਹੱਥ ਮਾਰ ਕੇ ਕਹਿਣਾ, ਮੈਨੂੰ ਵੀ ਕੋਈ ਗੁਰੇਜ਼ ਨਹੀਂ, ਸਾਨੂੰ ਵੀ ਇਹ ਖਾਲਿਸਤਾਨੀ ਕਹਿ ਲੈਣ। ਆਪਣਾ ਮੁੰਡੇ ਸ਼ੌਂਕ ਪੂਰਾ ਕਰ ਲਈ ਤਾਂ ਨਹੀਂ ਤਾਂ ਖਿਤਾਬ।
ਕੱਲ ਦੋਸਤੋ ਦੋਸਤੋ ਜਿਵੇਂ ਕਿ ਅਸੀਂ ਜਾਣਦੇ ਹੀ ਹਾਂ ਕਿ ਅੱਜ ਕੱਲ੍ਹ ਜਿਹੜਾ ਮਾਹੌਲ ਆ ਉਹ ਭਖਿਆ ਹੋਇਆ ਹੈ ਕਿਸਾਨੀ ਅੰਦੋਲਨ ਨੂੰ ਲੈ ਕੇ, ਕਿ ਹਰ ਜਗ੍ਹਾ ਦੇ ਉੱਤੇ ਫਲੈਗ ਮਾਰਚ ਕੱਢੇ ਜਾ ਰਹੇ ਆ, ਟਰੈਕਟਰ ਮਾਰਚ ਕੱਢੇ ਜਾ ਰਹੇ ਆ। ਸੋ ਇਸੇ ਸਿਲਸਿਲੇ ਦੇ ਵਿੱਚ ਅੱਜ ਅਸੀਂ ਪਹੁੰਚੇ ਹਾਂ ਕੱਥੂ ਨੰਗਲ ਦੇ ਵਿੱਚ। ਕਾਂਗਰਸ ਦੇ ਪ੍ਰਧਾਨ ਆਗੂ ਸਰਦਾਰ ਭਗਵੰਤਪਾਲ ਸਿੰਘ ਜੀ ਸੱਚਰ ਸਾਡੇ ਨਾਲ ਮੌਜੂਦ ਹੈ। ਸੱਚਰ ਸਾਹਿਬ, ਪਹਿਲਾ ਸਵਾਲ ਇਹੀ ਜੋ ਅੱਜ ਕੱਲ੍ਹ ਦਾ ਟਾਈਮ ਚੱਲ ਰਿਹਾ ਹੈ ਔਰ ਸੁਣਨ ਵਿੱਚ ਦੇਖਣ ਵਿੱਚ ਇਹ ਆਇਆ ਕਿ ਕੱਲ੍ਹ ਟਰੈਕਟਰ ਮਾਰਚ ਜਿਹੜਾ ਬੜਾ ਵੱਡਾ ਨਿਕਲਿਆ ਹੈ, ਤੁਹਾਡੇ ਦਿਸ਼ਾ ਨਿਰਦੇਸ਼ਾਂ ਦੇ ਵਿੱਚ ਤੁਸੀਂ ਆਪ ਸਮਰਥਨ ਕੀਤਾ ਹੈ, ਸੋ ਕਿੱਦਾਂ ਦਾ ਸਹਿਯੋਗ ਰਿਹਾ ਔਰ ਕਿਉਂ ਕੱਢਣਾ ਜ਼ਰੂਰੀ ਹੋ ਗਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਜੋ ਟਰੈਕਟਰ ਮਾਰਚ ਕੱਢਿਆ ਗਿਆ ਹੈ ਵਿਧਾਨ ਸਭਾ ਹਲਕਾ ਮਜੀਠਾ ਦੇ ਵਿੱਚ, ਸਾਡੀ ਪਾਰਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੇ ਦਿਸ਼ਾ ਨਿਰਦੇਸ਼ ਸਨ, ਉਹਨਾਂ ਦੇ ਤਹਿਤ ਅਸੀਂ ਇਹ ਰੋਸ ਮਾਰਚ ਕੱਢਿਆ ਸੀ। ਅਜੇ ਤਾਂ ਕੁਛ ਸਾਡੇ ਜਿਹੜੇ ਕਿਸਾਨ ਵੀਰ ਨੇ ਉਹ ਉੱਥੇ ਬਾਰਡਰ ਤੇ ਪਹੁੰਚੇ ਹੋਏ ਨੇ, ਟਰੈਕਟਰ ਟਰਾਲੀਆਂ ਲੈ ਕੇ ਬੜੇ ਲੰਬੇ ਸਮੇਂ ਤੋਂ ਨੇ, ਪਰ ਫਿਰ ਵੀ ਬਹੁਤ ਵੱਡਾ ਜਿਹੜਾ ਕੱਲ੍ਹ ਕਿਸਾਨ ਵੀਰਾਂ ਨੇ, ਜਥੇਬੰਦੀਆਂ ਨੇ ਵੱਡੀ ਤਾਦਾਦ ਦੇ ਵਿੱਚ ਸ਼ਮੂਲੀਅਤ ਕਰਕੇ ਤੇ ਜਿਹੜਾ ਟਰੈਕਟਰਾਂ ਤੇ ਅਸੀਂ ਰੋਸ ਮਾਰਚ ਕੱਢਿਆ, ਉਹਦਾ ਮੰਤਵ ਸਿਰਫ ਇੱਕ ਸੀ ਕਿ ਜਿਹੜੀ ਕੇਂਦਰ ਦੀ ਮੋਦੀ ਸਰਕਾਰ ਹੈ, ਜਿਹੜੀ ਗੁੰਗੀ ਤੇ ਬਹਿਰੀ ਹੈ, ਇਹ ਸਾਡੇ ਕਿਸਾਨ ਭਰਾਵਾਂ ਦੀ ਸਾਰੀਆਂ ਜਥੇਬੰਦੀਆਂ ਸਿਰ ਤੋੜ ਯਤਨ ਕਰ ਰਹੀਆਂ ਨੇ, ਲੇਕਿਨ ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ। ਅਸੀਂ ਇਹ ਉਹਨਾਂ ਨੂੰ ਦੱਸਣ ਦਾ ਯਤਨ ਕੀਤਾ ਹੈ ਕਿ ਸਾਡੀ ਪਾਰਟੀ ਇੰਡੀਅਨ ਨੈਸ਼ਨਲ ਕਾਂਗਰਸ ਵੀ ਇਸ ਕਿਸਾਨੀ ਮੋਰਚੇ ਦੇ ਹੱਕ ਵਿੱਚ ਕਿਸਾਨ ਵੀਰਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੀ ਹੈ।
ਕਾਂਗਰਸ ਜਿਹੜਾ ਆ ਉਹ ਕਿਸਾਨਾਂ ਨੂੰ ਇਲੈਕਸ਼ਨ ਦੇ ਟਾਈਮ ਦੇ ਉੱਤੇ ਵਰਤ ਰਹੀ ਆ ਮੋਦੀ ਦੀ ਇਮੇਜ ਨੂੰ, ਉਹਨਾਂ ਦੇ ਗ੍ਰਾਫ ਨੂੰ ਥੱਲੇ ਸੁੱਟਣ ਵਾਸਤੇ।
ਤੁਸੀਂ ਵੇਖੋ ਵੀ ਕਿੰਨੇ ਲੰਬੇ ਸਮੇਂ ਤੋਂ ਦੇਸ਼ ਦੇ ਪ੍ਰਧਾਨ ਮੰਤਰੀ ਨੇ ਜੋ ਕਿਸਾਨੀ ਮੋਰਚਾ ਪਹਿਲੋਂ ਲੱਗਾ ਸੀ, ਉਦੋਂ ਮੰਗਾਂ ਮੰਨਣ ਦਾ ਐਲਾਨ ਕੀਤਾ ਸੀ, ਲੇਕਿਨ ਸਿਰੇ ਨਹੀਂ ਚੜ੍ਹ ਸਕੀਆਂ। ਇਹ ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਕਿ ਜੋ ਇਹ ਮੂਵਮੈਂਟ ਚੱਲ ਰਹੀ ਹੈ, ਇਹ ਸਿਰਫ ਕਿਸਾਨ ਵੀਰਾਂ ਲਈ ਨਹੀਂ, ਇਹ ਦੇਸ਼ ਦੇ ਭਵਿੱਖ ਦੀ ਮੂਵਮੈਂਟ ਹੈ। ਇਹ ਆਉਣ ਵਾਲੇ ਬੱਚਿਆਂ ਦੀਆਂ ਜਿਹੜੀਆਂ ਸਾਡੀਆਂ ਨਸਲਾਂ ਨੇ ਉਹਨਾਂ ਦੇ ਭਵਿੱਖ ਦੀ ਹੈ, ਕਿਉਂਕਿ ਇਹ ਅੰਬਾਨੀਆਂ ਤੇ ਅਡਾਨੀਆਂ ਦੇ ਹੱਕ ਵਿੱਚ ਵਿਕ ਚੁੱਕੇ ਨੇ। ਇਹਨਾਂ ਨੇ ਸਾਨੂੰ ਬੇਜ਼ਮੀਨੇ ਕਰਨਾ ਹੈ।
ਇਸ ਕਰਕੇ ਜਿਹੜਾ ਇਹ ਪ੍ਰਚਾਰ ਕਰਦੇ ਨੇ ਕਿ ਪਾਰਲੀਮੈਂਟ ਦੀਆਂ ਚੋਣਾਂ ਸਿਰ ਤੇ ਆਣ ਖਲੋਤੀਆਂ ਨੇ ਤੇ ਇਹਦਾ ਕੋਈ ਪਾਰਟੀ ਲਾਹਾ ਲੈਣਾ ਚਾਹੁੰਦੀ ਹੈ, ਇਹਨਾਂ ਨੂੰ ਆਪਣੇ ਜਿਹੜੇ ਪਾਪ ਨੇ ਉਹ ਇਹਨਾਂ ਦੇ, ਕਿਉਂਕਿ ਧਰਾਤਲ ਤੇ ਜਿਹੜੇ ਪੈਰ ਨੇ ਉਹ ਖਿਸਕਦੇ ਨਜ਼ਰ ਆ ਰਹੇ ਨੇ, ਇਸ ਕਰਕੇ ਇਹ ਜਿਹੜਾ ਇਹ ਸ਼ੋਸ਼ਾ ਛੱਡ ਰਹੇ ਨੇ।
ਇੰਨੀਆਂ ਮੌਤਾਂ ਹੋ ਗਈਆਂ ਨੇ, ਪੰਜ ਮੌਤਾਂ ਦੇ ਦੱਸਿਆ ਜਾ ਰਿਹਾ। ਪਿਛਲੇ ਅੰਦੋਲਨ ਦੀ ਗੱਲ ਕਰੀਏ ਤਾਂ ਸਾਢੇ ਸੌ ਸੱਤ ਸੌ ਮੌਤਾਂ ਉਦੋਂ ਹੋਈਆਂ ਸੀ ਤੇ ਹੁਣ ਜਿਹੜੀ ਆ ਇਹ ਜਦ ਤੱਕ ਮੋਰਚਾ ਚੱਲੇਗਾ ਪਤਾ ਨਹੀਂ ਕਿੰਨੀਆਂ ਕੁ ਹੋਣੀਆਂ। ਮੋਦੀ ਸਾਹਿਬ ਨੂੰ ਰੋਕਿਆ ਜਾ ਸਕਦਾ ਸੀ, ਸਾਡੇ ਬੀਜੇਪੀ ਕੈਪਟਨ ਅਮਰਿੰਦਰ ਸਿੰਘ, ਸੁਨੀਲ ਜਾਖੜ ਹੋਣੀ ਉਹਨਾਂ ਬੀਜੇਪੀ ਦੇ ਵਿੱਚ ਗਏ ਨੇ, ਉਹ ਵੀ ਤਾਂ ਸੁਝਾਅ ਦੇ ਹੀ ਸਕਦੇ।
ਕਾਂਗਰਸ ਦੇ ਵੱਡੇ ਲੀਡਰ ਬੀਜੇਪੀ 'ਚ ਗਏ ਨੇ। ਮੈਂ ਸਮਝਦਾ ਕਿ ਉਹਨਾਂ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਦੇ ਨਾਲ ਬਿਲਕੁਲ ਗੱਲ ਕਰਨੀ ਚਾਹੀਦੀ ਹੈ, ਕਿਉਂਕਿ ਉਹ ਆਪ ਵੀ ਵੱਡੇ ਕਿਸਾਨ ਨੇ। ਉਹਨਾਂ ਦਾ ਫਰਜ਼ ਬਣਦਾ ਹੈ ਕਿ ਉਹ ਕਿਸਾਨਾਂ ਦੇ ਦਰਦ ਨੂੰ ਸਮਝਦਿਆਂ ਹੋਇਆਂ ਦੇਸ਼ ਦੇ ਪ੍ਰਧਾਨ ਮੰਤਰੀ ਨਾਲ ਤੁਰੰਤ ਗੱਲ ਕਰਨ, ਤਾਂ ਕਿ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹ ਸਹੀ ਸਮੇਂ ਤੇ। ਬਹੁਤ ਜੇ ਤੁਸੀਂ ਗੱਲ ਕੀਤੀ ਹੈ ਮੌਤਾਂ ਦੀ ਵੀ ਅਜੇ ਕਿੰਨੀਆਂ ਹੋਣੀਆਂ ਨੇ, ਮੈਂ ਸਭ ਤੋਂ ਪਹਿਲਾਂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਨਾ ਕਿ ਇੱਕ ਵੀ ਹੋਰ ਮੌਤ ਨਾ ਹੋਵੇ। ਜਿਨ੍ਹਾਂ ਦੇ ਪੁੱਤ ਜਾਂਦੇ ਨੇ, ਜਿਨ੍ਹਾਂ ਦੇ ਪਤੀ ਜਾਂਦੇ ਨੇ, ਜਿਨ੍ਹਾਂ ਦੇ ਭਰਾ ਜਾਂਦੇ ਨੇ, ਉਹਨਾਂ ਨੂੰ ਪੁੱਛ ਕੇ ਵੇਖੋ। ਮੈਂ ਇਹ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ ਇਹ ਸਾਡਾ ਜਿਹੜਾ ਕਿਸਾਨੀ ਮੋਰਚਾ ਹੈ ਇਹ ਸ਼ਾਂਤੀਪੂਰਵਕ ਸਿਰੇ ਚੜ੍ਹੇ। ਤੇ ਖਾਸ ਤੌਰ ਤੇ ਭਾਜਪਾਈ ਆਗੂਆਂ ਨੂੰ ਵੀ ਬੇਨਤੀ ਕਰਦਾ ਜਿਹੜੇ ਕਿਸਾਨੀ ਨਾਲ ਸੰਬੰਧ ਰੱਖਦੇ ਨੇ ਕਿ ਆਪਣੇ ਹਿੱਕ ਤੇ ਹੱਥ ਰੱਖ ਕੇ ਦੱਸਿਓ ਕਿ ਇਹ ਜੋ ਨਰਿੰਦਰ ਮੋਦੀ ਜੀ ਕਰ ਰਹੇ ਨੇ ਕੀ ਉਹ ਦੇਸ਼ ਲਈ ਠੀਕ ਹੈ।
ਲੋਕਾਂ ਵੱਲੋਂ ਪ੍ਰਚਾਰਿਆ ਜਾ ਰਿਹਾ ਕਿ ਬੀਜੇਪੀ ਜਿਹੜੀ ਹੈਗੀ ਆ ਤੇ ਆਮ ਆਦਮੀ ਪਾਰਟੀ ਆ, ਇਹ ਇਕਜੁੱਟ ਨੇ। ਬੀਜੇਪੀ ਦੀ ਹੀ ਬੀ ਟੀਮ ਜਿਹੜੀ ਆ ਉਹ ਆਮ ਆਦਮੀ ਪਾਰਟੀ ਨੂੰ ਮੰਨਿਆ ਜਾ ਰਿਹਾ ਵਾ। ਸ਼ੰਭੂ ਬਾਰਡਰ ਦੇ ਉੱਤੇ ਹਾਲਾਤ ਵੇਖਣ ਨੂੰ ਮਿਲੇ ਆ, ਮੁਲਾਜ਼ਮ ਹੈਗੇ ਆ ਉਹ ਅੰਦਰ ਆਣ ਕੇ ਟਰੈਕਟਰਾਂ ਟਰਾਲੀਆਂ ਦੀ ਭੰਨ ਤੋੜ ਕਰਦੇ ਨੇ ਔਰ ਹੋਰ ਵੀ ਜੋ ਨੁਕਸਾਨਿਆ ਗਿਆ ਆ ਸਮਾਨ ਔਰ ਪਰਚੇ ਨਹੀਂ ਹੋ ਰਹੇ, ਉਹਦੇ ਬਾਰੇ ਪੰਜਾਬ ਸਰਕਾਰ ਕੁਝ ਨਹੀਂ ਕਹਿ ਰਹੀ, ਕੀ ਕਹੋਗੇ?
ਜਿਵੇਂ ਤੁਸੀਂ ਕਿਹਾ ਹੈ ਭਾਜਪਾ ਤੇ ਆਮ ਆਦਮੀ ਪਾਰਟੀ ਦੀ ਕਿ ਇਹ ਭਾਜਪਾ ਦੀ ਹੋਈ ਆਮ ਆਦਮੀ ਪਾਰਟੀ ਬੀ ਟੀਮ ਹੈ, ਇਹਦੇ 'ਚੋਂ ਲੁਕਾ ਕੀ ਰਹਿ ਗਿਆ? ਇਹਦੇ 'ਚ ਕਿਹੜੀ ਗੱਲ ਲੁਕੀ ਛਿਪੀ ਹੈ ਕਿ ਦੇਸ਼ ਖਾਸ ਤੌਰ ਤੇ ਪੰਜਾਬ ਤਰਾਹ ਤਰਾਹ ਕਰ ਰਿਹਾ ਹੈ, ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਸਿਹਤ ਤੇ ਕੋਈ ਅਸਰ ਨਹੀਂ। ਫਰਜ਼ ਬਣਦਾ ਸੀ ਸਰਦਾਰ ਭਗਵੰਤ ਸਿੰਘ ਮਾਨ ਦਾ ਕਿ ਉਹ ਦਿੱਲੀ ਵੱਲ ਨੂੰ ਕੂਚ ਕਰਦੇ ਤੇ ਇਸ ਕਿਸਾਨੀ ਮੋਰਚੇ ਦੀ ਅਗਵਾਈ ਆਪ ਕਰਦੇ ਕਿ ਮੇਰੇ ਪੰਜਾਬ ਦੇ ਕਿਸਾਨਾਂ ਨਾਲ ਧੱਕਾ ਹੋ ਰਿਹਾ ਹੈ। ਇਹ ਤੇ ਸਿਰਫ ਸਟੇਜਾਂ ਦੇ ਉੱਤੇ, ਸੋਸ਼ਲ ਮੀਡੀਆ ਦੇ ਉੱਤੇ ਲੱਛੇਦਾਰ ਭਾਸ਼ਣ ਦੇ ਕੇ, ਚੁਟਕਲੇ ਸੁਣਾ ਕੇ ਲੋਕਾਂ ਨੂੰ ਗੁੰਮਰਾਹ ਕਰਦੇ ਨੇ, ਨਾ ਕਿ ਇਹਨਾਂ ਨੂੰ ਜਵਾਨੀ ਨਾਲ ਤੇ ਨਾ ਇਹਨਾਂ ਨੂੰ ਕਿਸਾਨੀ ਨਾਲ ਇਹਨਾਂ ਨੂੰ ਕੋਈ ਹਮਦਰਦੀ ਨਹੀਂ।
ਜਿੰਨੇ ਵੀ ਇਹ ਅੰਦੋਲਨ ਹੈ ਇਹ ਪੰਜਾਬ ਤੋਂ ਹੀ ਸ਼ੁਰੂ ਹੁੰਦਾ ਹੈ। ਤੁਹਾਨੂੰ ਨਹੀਂ ਲੱਗਦਾ ਕਿ ਐਮ ਐਸ ਪੀ ਦਾ ਮਸਲਾ ਜਿਹੜਾ ਹੈਗਾ ਆ ਉਹ ਪੂਰੇ ਪੰਜਾਬ ਦੇ ਵਿੱਚ ਨਹੀਂ ਬਲਕਿ ਪੂਰੇ ਭਾਰਤ ਵਿੱਚ ਹੀ ਐਮ ਐਸ ਪੀ ਲਾਗੂ ਹੋਣੀ ਚਾਹੀਦੀ ਹੈ, ਜਦ ਕਿ ਕਿਸਾਨਾਂ ਦੇ ਨਾਲ ਨਾਲ ਜਿਹੜੇ ਆਮ ਜਨਤਾ ਹੈ ਉਹਨੂੰ ਵੀ ਇਹਦਾ ਫਾਇਦਾ ਹੋਵੇ?
ਪੰਜਾਬ ਨੇ ਹਮੇਸ਼ਾ ਹੀ ਦੇਸ਼ ਦੀ ਰੱਖਿਆ ਦੇ ਵਿੱਚ, ਦੇਸ਼ ਦੇ ਹਰ ਕਿੱਤੇ ਵਿੱਚ ਅੱਗੇ ਹੋ ਕੇ ਕੁਰਬਾਨੀਆਂ ਦਿੱਤੀਆਂ ਨੇ। ਚਾਹੇ ਬਾਰਡਰਾਂ ਤੇ ਗੱਲ ਕਰ ਲਈਏ, ਪੰਜਾਬ ਦੇ ਸਿੱਖ ਰੈਜੀਮੈਂਟ ਹਮੇਸ਼ਾ ਹੀ ਉੱਥੇ ਅੱਗੇ ਹੋ ਕੇ ਲੜਦੀ ਰਹੀ ਹੈ। ਜੇ ਅੰਨ ਭੰਡਾਰ ਦੀ ਗੱਲ ਕਰੀਏ ਤੇ ਮੈਂ ਸਮਝਦਾ ਕਿ ਸੂਬਾ ਪੰਜਾਬ ਕਿੰਨੇ ਦੇਸ਼ ਦੇ ਵੱਡੇ ਹਿੱਸੇ ਨੂੰ ਅੰਨ ਸਪਲਾਈ ਕਰਦਾ ਹੈ। ਤੇ ਤੀਸਰੀ ਗੱਲ ਕਿ ਦੇਸ਼ ਦੇ ਸਾਰੇ ਕਿਸਾਨ ਦੂਜੀਆਂ ਸਟੇਟਾਂ ਵਾਲੇ ਉਹ ਟਿਕਟਿਕੀ ਲਾ ਕੇ ਵੇਖ ਰਹੇ ਨੇ ਪੰਜਾਬ ਵੱਲ ਕਿ ਪੰਜਾਬ ਦਾ ਕਿਸਾਨ ਕੀ ਫੈਸਲਾ ਕਰਦਾ ਹੈ। ਪੰਜਾਬ ਦੇ ਕਿਸਾਨ ਨੇ ਝੰਡਾ ਚੁੱਕ ਲਿਆ, ਸਾਰੀਆਂ ਜਥੇਬੰਦੀਆਂ ਨੇ, ਕਿਸਾਨ ਮਜ਼ਦੂਰ ਜਥੇਬੰਦੀਆਂ ਨੇ, ਕਿ ਅਸੀਂ ਇਹ ਜਿਹੜੀ ਮਿਨੀਮਮ ਸਪੋਰਟ ਪ੍ਰਾਈਸ ਹੈ ਐਮ ਐਸ ਪੀ, ਇਹਨੂੰ ਲਾਗੂ ਕਰਾ ਕੇ ਹੀ ਛੱਡਾਂਗੇ। ਇਹ ਬਹੁਤ ਜ਼ਰੂਰੀ ਹੈ। ਇਸ ਕਰਕੇ ਪੰਜਾਬ ਦੀਆਂ ਭਾਵੇਂ ਪਾਰਲੀਮੈਂਟ ਦੇ ਵਿੱਚ ਤੇਰਾਂ ਸੀਟਾਂ ਨੇ, ਬਹੁਤ ਵੱਡਾ ਸਾਡਾ ਦੇਸ਼ ਹੈ, ਵੱਡੀਆਂ ਸਟੇਟਾਂ ਨੇ, ਯੂਪੀ ਹੈ, ਮੱਧ ਪ੍ਰਦੇਸ਼ ਹੈ, ਰਾਜਸਥਾਨ ਹੈ, ਹੋਰ ਵੀ, ਪਰ ਜਿੱਥੇ ਜਿੱਥੇ ਵੀ ਕਿਸਾਨੀ ਨਾਲ ਸੰਬੰਧਿਤ ਸਟੇਟਾਂ ਨੇ, ਉਹਨਾਂ ਸਟੇਟਾਂ ਦੇ ਕਿਸਾਨ ਜਿਹੜੇ ਨੇ ਉਹ ਪੰਜਾਬ ਵੱਲ ਵੇਖਦੇ ਪਏ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਦੂਜੇ ਸੂਬਿਆਂ ਦੇ ਵਿੱਚ ਵੀ ਬਹੁਤ ਵੱਡੀ ਜਿਹੜੀ ਆ ਉਹ ਕਿਸਾਨੀ ਮੋਰਚੇ ਦੇ ਹੱਕ ਵਿੱਚ ਲਹਿਰ ਉੱਠੇਗੀ।
ਅੱਛਾ ਸੱਚਰ ਸਾਹਿਬ, ਜਿੱਦਾਂ ਹੁਣ ਕਹਿੰਦੇ ਨੇ ਮੀਡੀਆ 'ਤੇ ਇਹ ਵੀ ਪ੍ਰਚਾਰਿਆ ਜਾ ਰਿਹਾ ਹੈ, ਕਹਿੰਦੇ ਉਹ ਮੀਡੀਆ, ਅਸਲ 'ਚ ਮੀਡੀਆ ਦਾ ਅਧਿਕਾਰ ਉਹ ਹੁੰਦਾ ਕਿ ਸੱਚ ਨੂੰ ਸੱਚ ਕਹੇ ਤਾਂ ਝੂਠ ਨੂੰ ਝੂਠ ਕਹੇ, ਤਾਂ ਹੀ ਤਾਂ ਇਹ ਚੌਥਾ ਪਿੱਲਰ ਆ ਮੀਡੀਆ। ਪਰ ਮੀਡੀਆ 'ਚ ਇਹ ਕਹਿ ਰਹੇ ਕਿ ਐਡੇ ਐਡੇ ਇਹਨਾਂ ਕੋਲ ਮਹਿੰਗੇ ਟਰੈਕਟਰ, ਐਨੇ ਇਹਨਾਂ ਨੇ ਕੋਲ ਲੱਖਾਂ ਦੇ ਹਿਸਾਬ ਦੇ ਨਾਲ ਇਹਨਾਂ ਨੇ ਮਿਊਜ਼ਿਕ ਸਿਸਟਮ ਲਾਏ ਆ, ਇਹ ਕਿਸਾਨ ਨਹੀਂ, ਇਹ ਖਾਲਿਸਤਾਨੀ ਹੈ, ਇਹ ਖਾਲਿਸਤਾਨੀ ਮੂਵਮੈਂਟ ਚੱਲ ਰਹੀ ਹੈ। ਤੁਹਾਨੂੰ ਕੁਝ ਲੱਗਾ ਕਿ ਪੰਜਾਬ 'ਚ ਖਾਲਿਸਤਾਨੀ ਮੂਵਮੈਂਟ ਹੈ, ਕਿਉਂਕਿ ਤੁਸੀਂ ਵੀ ਪੰਜਾਬ ਦੇ ਬਾਸ਼ਿੰਦੇ ਹੋ?
ਉਹਨਾਂ ਕੋਲ ਹੋਰ ਚਾਰਾ ਹੀ ਕੋਈ ਨਹੀਂ ਸਾਨੂੰ ਭੰਡਣ ਵਾਸਤੇ। ਮੈਂ ਹਿੱਕ ਤੇ ਹੱਥ ਮਾਰ ਕੇ ਕਹਿਣਾ ਕਿ ਜੇ ਇਹ ਪਗੜੀ ਧਾਰੀ ਜਿਹੜਾ ਸਿੱਖ ਹੈ ਉਹ ਮਤਲਬ ਕਿਸਾਨੀ ਮੋਰਚੇ ਵਿੱਚ ਸ਼ਾਮਲ ਹੁੰਦਾ ਹੈ ਤੇ ਉਹਨੂੰ ਖਾਲਿਸਤਾਨੀ ਕਿਹਾ ਜਾਂਦਾ, ਤੇ ਫਿਰ ਮੈਨੂੰ ਵੀ ਕੋਈ ਗੁਰੇਜ਼ ਨਹੀਂ, ਸਾਨੂੰ ਵੀ ਇਹ ਖਾਲਿਸਤਾਨੀ ਕਹਿ ਲੈਣ। ਅਸੀਂ ਪਹਿਲੋਂ ਕਿਸਾਨ ਹਾਂ, ਅਸੀਂ ਕਿਸਾਨੀ ਕਰਦੇ ਹਾਂ, ਅਸੀਂ ਕਿਸਾਨਾਂ ਦੀਆਂ ਦੁੱਖ ਤਕਲੀਫਾਂ ਸੁਣਦੇ ਹਾਂ, ਸਾਨੂੰ ਸਾਰਾ ਕੁਝ ਪਤਾ ਹੈ ਕਿ ਅੱਜ ਪੰਜਾਬ ਦੇ ਕਿਸਾਨ ਦੀ ਕੀ ਹਾਲਤ ਹੈ। ਤੇ ਜੇ ਕੋਈ ਚੰਗੇ ਪਰਿਵਾਰ ਉਹ ਆਪਣਾ ਮੁੰਡੇ ਸ਼ੌਂਕ ਪੂਰਾ ਕਰ ਲੈਂਦੇ ਨੇ, ਕਿਸੇ ਨੇ ਟਰੈਕਟਰ ਤੇ ਮਿਊਜ਼ਿਕ ਲਾ ਲਿਆ, ਕਿ ਉਸ ਮਿਊਜ਼ਿਕ ਦੇ ਨਾਲ ਉਹਨੂੰ ਖਾਲਿਸਤਾਨੀ ਦਾ ਖਿਤਾਬ ਦੇ ਦਿਓਗੇ? ਇਹ ਹਰਗਿਜ਼ ਨਹੀਂ ਹੋ ਸਕਦਾ। ਇਹਨਾਂ ਦੀਆਂ ਇਹ ਜਿਹੜੀਆਂ ਲੂੰਬੜ ਚਾਲਾਂ ਨੇ, ਇਹਨਾਂ ਤੋਂ ਸਾਨੂੰ ਸੁਚੇਤ ਰਹਿਣ ਦੀ ਲੋੜ ਹੈ। ਉਹਦਾ ਕਾਰਨ ਕਿ ਨੌਜਵਾਨ ਜਿਸ ਪਾਸੇ ਹੋ ਜਾਂਦੇ ਨੇ, ਇਹ ਮੂੰਹ ਮੋੜ ਦਿੰਦੇ ਨੇ ਵੱਡੇ ਵੱਡੇ ਦਰਿਆਵਾਂ ਦੇ। ਇਸ ਕਰਕੇ ਦੇਸ਼ ਦੀ ਨੌਜਵਾਨੀ, ਸਾਡੀ ਪੰਜਾਬ ਦੀ ਨੌਜਵਾਨੀ, ਉਹਨੇ ਜਿਹੜਾ ਤਹੱਈਆ ਕੀਤਾ ਹੈ ਕਿ ਨਰਿੰਦਰ ਮੋਦੀ ਨੂੰ ਇਹ ਮੰਗਾਂ ਮੰਨਣੀਆਂ ਹੀ ਪੈਣੀਆਂ ਨੇ। ਇਸ ਕਰਕੇ ਅਸੀਂ ਸਾਰੇ ਹੀ ਜਿਹੜੇ ਆ ਉਹ ਨੌਜਵਾਨਾਂ ਨੂੰ ਵੀ ਅਪੀਲ ਕਰਦੇ ਆ ਕਿ ਆਪਾਂ ਜੋਸ਼ ਵੀ ਕਾਇਮ ਰੱਖਣਾ ਹੈ ਤੇ ਹੋਸ਼ ਵੀ ਕਾਇਮ ਰੱਖਣੀ ਹੈ, ਇਹਨਾਂ ਦੀਆਂ ਚਾਲਾਂ ਵਿੱਚ ਨਹੀਂ ਆਉਣਾ।
ਜਿੱਦਾਂ ਬੀਜੇਪੀ ਹੁਣ ਕਰ ਰਹੀ ਆ ਆਪਣਾ ਸ਼ਗੂਫੇ ਛੱਡਦੀ ਆ ਰਹੀ ਹੈ, ਜਿਹਨੂੰ ਜੁਮਲੇ ਕਿਹਾ ਜਾਂਦਾ ਹੈ, ਜੁਮਲੇ ਛੱਡ ਰਹੀ ਹੈ, ਲੱਗਦਾ ਨਹੀਂ ਹੈ ਕਿ ਜਿੱਦਾਂ ਇਹਨਾਂ ਨੇ ਪਿਛਲੀ ਵਾਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਦੇ ਉੱਤੇ ਗੱਲ ਕੀਤੀ ਸੀ ਕਿ ਮੇਰੇ ਤੋਂ ਗਲਤੀ ਹੋ ਗਈ, ਮੈਨੂੰ ਮੈਂ ਪ੍ਰਾਸ਼ਚਿਤ ਕਰਨਾ ਚਾਹੁੰਦਾ ਵਾਂ, ਸ਼ਾਇਦ ਮੇਰੀ ਤਪੱਸਿਆ 'ਚ ਕੋਈ ਘਾਟ ਰਹਿ ਗਈ ਸੀ, ਅਤੇ ਜਦੋਂ ਟਾਈਮ ਚੋਣਾਂ ਦਾ ਲਾਗੂ ਹੋ ਜਾਂਦਾ ਆ, ਨਿਰਧਾਰਤ ਸਮਾਂ ਲਾਗੂ ਹੋ ਜਾਂਦਾ ਆ, ਉਦੋਂ ਆਣ ਕੇ ਇਹ ਐਮ ਐਸ ਪੀ ਹੋਰ ਵਗੈਰਾ ਲਾਗੂ ਕਰਾ ਕੇ ਅਤੇ ਹੈਗਾ ਇਹਨਾਂ ਦੀਆਂ ਗੱਲਾਂ ਦੇ ਵਿੱਚ ਗੁੰਮਰਾਹ ਹੋ ਜਾਵੇ?
ਇਹੋ ਜਿਹੀ ਕੋਈ ਗੱਲ ਨਹੀਂ। ਨਰਿੰਦਰ ਮੋਦੀ ਨੂੰ ਲੋਕ ਚੰਗੀ ਤਰ੍ਹਾਂ ਜਾਣ ਚੁੱਕੇ ਨੇ, ਉਹਨਾਂ ਦੀ ਇਸ ਭਾਜਪਾ ਸਰਕਾਰ ਨੂੰ ਚੰਗੀ ਤਰ੍ਹਾਂ ਜਾਣ ਚੁੱਕੇ ਨੇ। ਜੇਕਰ ਇਹਨਾਂ ਦੇ ਵਿੱਚ ਹਿੰਮਤ ਹੋਵੇ ਤੇ ਅੱਜ ਮੈਂ ਤੁਹਾਡੇ ਕੈਮਰੇ ਦੇ ਸਾਹਮਣੇ ਤੁਹਾਨੂੰ ਇੰਟਰਵਿਊ ਦੇ ਰਿਹਾ, ਇਹਨਾਂ ਨੂੰ ਕਹੋ ਨਰਿੰਦਰ ਮੋਦੀ ਜੀ ਕਿਉਂ ਨਹੀਂ ਪ੍ਰੈਸ ਕਾਨਫਰੰਸ ਕਰਦੇ? ਇਹਨਾਂ ਦਸਾਂ ਸਾਲਾਂ ਦੇ ਵਿੱਚ ਕਿੰਨੀਆਂ ਪ੍ਰੈਸ ਕਾਨਫਰੰਸ ਕੀਤੀਆਂ ਨੇ? ਇਹ ਸਾਹਮਣੇ ਨਹੀਂ ਹੁੰਦੇ, ਇਹ ਸਿਰਫ ਮਨ ਕੀ ਬਾਤ ਕਰਦੇ ਨੇ ਵੀ ਮੈਨੂੰ ਕੋਈ ਸਵਾਲ ਕਰਕੇ ਪੁੱਛੇ ਨਾ, ਮੈਂ ਆਪਣਾ ਹੀ ਦੱਸਾਂ।
ਇਸ ਕਰਕੇ ਇਹਨਾਂ ਦੇ ਕੋਲੋਂ ਮੀਡੀਆ ਨੂੰ ਮੈਂ ਬੇਨਤੀ ਕਰਦਾ ਵੀ ਤਗੜੇ ਹੋ ਕੇ ਇਹਦਾ ਪ੍ਰਚਾਰ ਕਰੋ ਕਿ ਮੋਦੀ ਸਾਹਿਬ ਕਦੇ ਤੇ ਆ ਕੇ ਪ੍ਰੈਸ ਦੇ ਸਾਹਮਣੇ ਆਪਣੇ ਬਿਆਨ ਦਿਓ, ਮਨ ਕੀ ਬਾਤ ਨਾ ਕਰੋ, ਲੋਕਾਂ ਦੀਆਂ ਗੱਲਾਂ ਸੁਣੋ।
ਅੰਤ ਵਿੱਚ ਮੈਂ ਚਾਹੁੰਦਾ ਕਿ ਤੁਸੀਂ ਕੋਈ ਅਪੀਲ ਕਰਨੀ ਚਾਹੋ ਕਿਸਾਨਾਂ ਨੂੰ?
ਮੈਂ ਸਿਰਫ ਪੰਜਾਬ ਦਾ ਹੀ ਨਹੀਂ, ਸਾਰੇ ਦੇਸ਼ ਦੇ ਕਿਸਾਨ ਤੇ ਮਜ਼ਦੂਰ ਭਾਈਚਾਰੇ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਜਿੰਨੇ ਵੀ ਤੁਸੀਂ ਬੈਠੇ ਹੋ, ਜਿੱਥੇ ਵੀ ਸੂਬੇ 'ਚ ਬੈਠੇ ਹੋ, ਤੁਸੀਂ ਪੰਜਾਬ ਦੇ ਕਿਸਾਨ ਦਾ, ਮਜ਼ਦੂਰ ਦਾ ਤਗੜੇ ਹੋ ਕੇ ਸਾਥ ਦਿਓ, ਤਾਂ ਕਿ ਜਿਹੜੀਆਂ ਸਾਡੀਆਂ ਇਹ ਮੰਗਾਂ ਨੇ, ਇਹ ਕੇਂਦਰ ਦੀ ਮੋਦੀ ਸਰਕਾਰ ਜਿਹੜੀ ਹੈ ਉਹ ਮੰਨੇ, ਸਾਨੂੰ ਐਮਐਸਪੀ ਜਿਹੜੀ ਆ ਉਹ ਲਾਗੂ ਕਰਵਾਵੇ।
ਇਹ ਸਨ ਸਰਦਾਰ ਭਗਵੰਤਪਾਲ ਸਿੰਘ ਜੀ ਸੱਚਰ, ਔਰ ਬੜੀ ਬੇਬਾਕੀ ਦੇ ਨਾਲ ਇਹਨਾਂ ਨੇ ਆਪਣੀਆਂ ਸਾਰੀਆਂ ਗੱਲਾਂ ਨੂੰ ਰੱਖਿਆ ਹੈ। ਸੋ ਅਗਲੀ ਵਧੇਰੇ ਜਾਣਕਾਰੀ ਵਾਸਤੇ ਦੇਖਦੇ ਰਹੋ Public Prime Tv. ਧੰਨਵਾਦ।